ਅਨੰਤ ਰਾਧਿਕਾ ਦਾ ਵਿਆਹ, ਵਿਦੇਸ਼ੀ ਮਹਿਮਾਨਾਂ ਦਾ ਭਾਰਤ ਸ਼ਾਨਦਾਰ ਸਵਾਗਤ, ਕਿਮ ਖਲੋਏ ਦੀਆਂ ਤਸਵੀਰਾਂ ਵਾਇਰਲ। ਦੁਨੀਆ ਦੇ ਸਭ ਤੋਂ ਵੱਡੇ ਕਾਰੋਬਾਰੀ ਮੁਕੇਸ਼ ਅੰਬਾਨੀ ਦੇ ਛੋਟੇ ਬੇਟੇ ਅਨੰਤ ਅੰਬਾਨੀ ਅੱਜ ਆਪਣੀ ਮੰਗੇਤਰ ਰਾਧਿਕਾ ਮਰਚੈਂਟ ਨਾਲ ਵਿਆਹ ਕਰਨਗੇ। ਉਹਨਾਂ ਦੇ ਸ਼ਾਨਦਾਰ ਵਿਆਹ 'ਚ ਸ਼ਾਮਲ ਹੋਣ ਲਈ ਕਈ ਵਿਦੇਸ਼ੀ ਮਹਿਮਾਨ ਆਏ ਹਨ। ਹਾਲ ਹੀ 'ਚ ਅਮਰੀਕੀ ਸਮਾਜਵਾਦੀ ਕਿਮ ਕਾਰਡੈਸ਼ੀਅਨ ਅਤੇ ਉਹਨਾਂ ਦੀ ਭੈਣ ਖਲੋਏ ਕਾਰਡੈਸ਼ੀਅਨ ਦੀ ਇੱਕ ਵੀਡੀਓ ਵਾਇਰਲ ਹੋਈ ਸੀ, ਜਿਸ 'ਚ ਉਹਨਾਂ ਦਾ ਸ਼ਾਹੀ ਅੰਦਾਜ਼ 'ਚ ਸਵਾਗਤ ਕੀਤਾ ਜਾ ਰਿਹਾ ਹੈ। ਅਰਵਿੰਦ ਕੇਜਰੀਵਾਲ: ਸੱਚ ਨੂੰ ਪਰੇਸ਼ਾਨ ਕੀਤਾ ਜਾ ਸਕਦਾ ਹੈ, ਹਰਾਇਆ ਨਹੀਂ। ਸੁਪਰੀਮ ਕੋਰਟ ਵੱਲੋਂ ਕੇਜਰੀਵਾਲ ਨੂੰ ਅੰਤਰਿਮ ਜ਼ਮਾਨਤ ਦੇਣ ਤੋਂ ਬਾਅਦ ਆਪ ਦਾ ਸਪੱਸ਼ਟੀਕਰਨ। ਅਰਵਿੰਦ ਕੇਜਰੀਵਾਲ ਦਿੱਲੀ ਦੇ ਮੁੱਖ ਮੰਤਰੀ ਸਨ ਤੇ ਉਹਨਾਂ ਲਈ ਅੱਜ ਬਹੁਤ ਖਾਸ ਦਿਨ ਸੀ, ਜੋ PMLA ਮਾਮਲੇ ਵਿੱਚ ਜੇਲ੍ਹ ਵਿੱਚ ਹਨ। ਉਹਨਾਂ ਨੂੰ ਅੱਜ ਸੁਪਰੀਮ ਕੋਰਟ ਨੇ ਅੰਤਰਿਮ ਜ਼ਮਾਨਤ ਦੇ ਦਿੱਤੀ ਹੈ। ਇਸ ਦੇ ਨਾਲ ਸੁਪਰੀਮ ਕੋਰਟ ਨੇ ਇਹ ਵੀ ਕਿਹਾ ਹੈ, ਜਦ ਤੱਕ ਵੱਡਾ ਬੈਂਚ ਦਾ ਮਾਮਲੇ ਦੀ ਸੁਣਵਾਈ ਨਹੀਂ ਕਰਦੇ, ਉਦੋਂ ਤੱਕ ਜ਼ਮਾਨਤ ਦੇ ਦਿੱਤੀ ਜਾਂਦੀ ਹੈ। ਜ਼ਮਾਨਤ ਮਿਲਣ ਤੋਂ ਬਾਅਦ ਆਮ ਆਦਮੀ ਪਾਰਟੀ ਨੇ ਆਪਣੇ ਸਾਬਕਾ ਤੇ ਸਤਿਆਮੇਵ ਜਯਤੇ ਲਿਖਿਆ। ਜੰਮੂ ਅੱਤਵਾਦੀ ਹਮਲਾ: ਅੱਤਵਾਦੀ ਹਮਲਿਆਂ ਦੌਰਾਨ ਅਖਨੂਰ ਅਤੇ ਕਾਨਾ ਚੱਕ ਇਲਾਕੇ 'ਚ ਤਿੰਨ ਸ਼ੱਕੀ ਨਜ਼ਰ, ਵੱਡੇ ਪੱਧਰ 'ਤੇ ਤਲਾਸ਼ੀ ਮੁਹਿੰਮ ਚਲਾਈ। ਜੰਮੂ ਟੈਰਰ ਅਟੈਕ: ਜੰਮੂ 'ਚ ਅੱਤਵਾਦੀ ਹਮਲਿਆਂ ਦਰਮਿਆਨ ਅੱਤਵਾਦੀਆਂ ਦੀ ਸਰਗਰਮੀ ਫਿਰ ਤੋਂ ਦੇਖਣ ਨੂੰ ਮਿਲੀ ਹੈ। ਸ਼ੁੱਕਰਵਾਰ ਨੂੰ ਅਖਨੂਰ ਅਤੇ ਕਾਨਾ ਚੱਕ ਇਲਾਕੇ 'ਚ ਤਿੰਨ ਸ਼ੱਕੀ ਲੋਕਾਂ ਨੂੰ ਦੇਖਿਆ ਗਿਆ। ਸਥਾਨਕ ਲੋਕਾਂ ਤੋਂ ਸੂਚਨਾ ਮਿਲਦੇ ਹੀ ਫੌਜ ਦੇ ਜਵਾਨ ਹਰਕਤ 'ਚ ਆ ਗਏ। ਵੱਡੇ ਪੱਧਰ 'ਤੇ ਤਲਾਸ਼ੀ ਮੁਹਿੰਮ ਚਲਾਈ ਜਾ ਰਹੀ ਹੈ। ਨੇਪਾਲ 'ਚ ਜ਼ਮੀਨ ਖਿਸਕਣ ਕਾਰਨ ਦੋ ਬੱਸਾਂ ਤ੍ਰਿਸ਼ੂਲੀ ਨਦੀ 'ਚ ਰੁੜ੍ਹ ਗਈਆਂ, ਸੱਤ ਭਾਰਤੀਆਂ ਸਮੇਤ 65 ਯਾਤਰੀ ਪਾਣੀ 'ਚ ਲਾਪਤਾ। ਜ਼ਮੀਨ ਖਿਸਕਣ ਨਾਲ ਐਂਜਲ ਅਤੇ ਗਣਪਤੀ ਡਿਲਕਸ ਨਾਮ ਦੀਆਂ ਬੱਸਾਂ ਨਦੀ ਵਿੱਚ ਵਹਿ ਗਈਆਂ। ਦੋਨਾਂ ਬੱਸਾਂ ਕਾਠਮਾਂਡੂ ਤੋਂ ਰੋਰਾਟ ਜਾ ਰਹੀਆਂ ਹਨ। ਸ਼ੁਰੂਆਤੀ ਰਿਪੋਰਟਾਂ ਅਨੁਸਾਰ ਕਾਠਮਾਂਡੂ ਜਾ ਰਹੀਆਂ ਬੱਸ ਵਿੱਚ 24 ਲੋਕ ਸਵਾਰ ਸਨ ਅਤੇ ਦੂਜੀ ਬੱਸ ਵਿੱਚ 41 ਲੋਕ ਸਵਾਰ ਸਨ। ਜਾਣਕਾਰੀ ਦਿੰਦੇ ਹੋਏ ਅਧਿਕਾਰੀਆਂ ਨੇ ਦੱਸਿਆ ਕਿ ਗਣਪਤੀ ਡਿਲਕਸ 'ਚ ਸਵਾਰ ਤਿੰਨ ਯਾਤਰੀ ਬੱਸ ਤੋਂ ਛਾਲ ਮਾਰ ਕੇ ਆਪਣੀ ਜਾਨ ਬਚਾਉਣ ਵਿੱਚ ਸਫਲ ਰਹੇ।